ਦੋਸਤੋ, ਸਵਾਗਤ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸੰਡੇ, ਛੁੱਟੀ ਦਾ ਦਿਨ, ਤੇ ਮੈਂ ਸੋਚਿਆ ਕੋਈ 2-4 ਮਿੰਟ ਦੀ ਵੀਡੀਓ ਤੁਹਾਡੇ ਲਈ ਸ਼ੇਅਰ ਕਰਾਂ। ਉਹ ਵੀਡੀਓ ਜਿਹੜੀ ਕੰਮ ਆ ਜੇ, ਖਾਸ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਹੈ, ਸਾਡੇ ਬੱਚੇ ਨੇ, ਕਿਸ਼ੋਰ ਨੇ, ਉਹਨਾਂ ਦੇ ਕੰਮ ਆਉਣ ਦੀਆਂ ਕੁਛ ਆਪਾਂ ਗੱਲਾਂ ਕਰਾਂਗੇ ਅੱਜ। ਪੇਪਰਾਂ ਦੇ ਦਿਨ ਚੱਲ ਰਹੇ ਨੇ ਤੇ ਰਿਜ਼ਲਟ ਵੀ ਆਉਣੇ ਨੇ ਅੱਗੇ, ਬੱਚਿਆਂ ਨੇ ਆਪਦਾ ਕੈਰੀਅਰ, ਆਪਦਾ ਕੋਈ ਕਿੱਤਾ ਵੀ ਬਣਾਉਣਾ, ਕਿਸੇ ਖੇਤਰ ਦੇ ਵਿੱਚ ਜਾਣਾ। ਸੋ ਜਦੋਂ ਅਸੀਂ ਬੱਚਿਆਂ ਦੀ ਪੜ੍ਹਾਈ ਦੀ ਗੱਲ ਕਰਦੇ ਹਾਂ, ਪੜ੍ਹਾਈ ਦੋ ਤਰ੍ਹਾਂ ਦੀ ਹੁੰਦੀ ਆ, ਰਸਮੀ ਤੇ ਗੈਰ ਰਸਮੀ। ਰਸਮੀ ਪੜ੍ਹਾਈ ਜਿਹੜੀ ਸਕੂਲਾਂ ਦੇ ਵਿੱਚ ਪੜ੍ਹਦੇ ਹਾਂ, ਪ੍ਰੀਖਿਆ ਪਾਸ ਕਰਦੇ ਹਾਂ, ਤੇ ਜੇ ਅਸੀਂ ਥੋੜ੍ਹਾ ਜਿਹਾ ਪਿੱਛੇ ਜਾਈਏ, ਅੱਜ ਤੋਂ 20, 25, 30 ਸਾਲ ਪਹਿਲਾਂ ਜਾਈਏ, ਬੰਦਾ ਪਾਸ ਹੁੰਦਾ ਸੀ, ਪੇਪਰਾਂ ਦੇ ਵਿੱਚ ਨਕਲ ਵੀ ਮਰਵਾਈ ਜਾਂਦੀ ਸੀ, ਬੜਾ ਕੁਛ ਨੰਬਰ ਲਿਆਉਣ ਵਾਸਤੇ ਕੀਤਾ ਜਾਂਦਾ ਸੀ। ਤੇ ਉਹ ਜਿਹੜੇ ਨੰਬਰ ਸੀ 10ਵੀਂ, 12ਵੀਂ, BA ਦੇ, ਉਹੀ ਇੱਕ ਪੈਰਾਮੀਟਰ ਹੁੰਦਾ ਸੀ ਕਿ ਬੱਚਿਆਂ ਨੂੰ ਉਹਦੇ ਆਧਾਰ 'ਤੇ ਨੌਕਰੀ ਮਿਲਦੀ, ਰੁਜ਼ਗਾਰ ਮਿਲਦਾ। ਤੇ ਕਈ ਬੰਦਿਆਂ ਦੀਆਂ ਗੋਟੀਆਂ ਇੰਨੀਆਂ ਫਿੱਟ ਸੀ ਕਿ ਸਾਰੇ ਦੇ ਸਾਰੇ ਟੱਬਰ ਮੁਲਾਜ਼ਮ ਲੱਗੇ ਹੋਏ ਨੇ। ਉਹਨਾਂ ਨੇ ਆਪਦਾ ਹਿਸਾਬ ਕਿਤਾਬ ਸੈੱਟ ਕੀਤਾ। ਖੈਰ, ਸਮਾਂ ਬਦਲਿਆ। ਸਮਾਂ ਬਦਲਣ ਤੋਂ ਬਾਅਦ ਕੀ ਹੋਇਆ? ਟੈਸਟ ਹੋਣ ਲੱਗ ਗਏ। ਅੱਜ ਅਸੀਂ ਅਧਿਆਪਕ ਲੱਗਣਾ ਜੇ ਤਾਂ ਬੰਦੇ ਨੂੰ ਪੰਜਾਬ ਦੇ ਵਿੱਚ ਕਹਿ ਲਈਏ ਜਾਂ ਇੰਡੀਆ ਦੇ ਵਿੱਚ CTET, PTET, subject ਦਾ ਟੈਸਟ, ਬੜੀ ਤਰ੍ਹਾਂ ਦੀਆਂ ਪ੍ਰੀਖਿਆਵਾਂ ਪਾਸ ਕਰਨੀਆਂ ਪੈਂਦੀਆਂ ਨੇ। ਸਾਡੇ ਜਿਹੜੀ ਪਹਿਚਾਣ ਆ ਸਾਡੀ, ਉਹ ਵੀ ਆਧਾਰ ਲਿੰਕਡ ਆ। ਉੱਥੇ ਸਾਡੀ ਕਈ ਜਿਹੜੇ ਪ੍ਰੀਖਿਆ ਕੇਂਦਰ ਆ, ਉਹਨਾਂ ਦੇ ਵਿੱਚ ਵੀ ਬੜੀ ਬਰੀਕੀ ਦੇ ਨਾਲ ਝਾਰਨਾ ਲੱਗਦਾ ਵੀ ਬੰਦਾ ਸਹੀ ਉਹੀ ਬੈਠਾ। ਪਰ ਜਿਹੜੀ ਆਪਾਂ ਗੱਲ ਤੁਹਾਡੇ ਨਾਲ ਅੱਜ ਕਰਨੀ ਆ, ਉਹ ਇਹ ਆ ਕਿ ਵੀ ਜਦੋਂ ਪੜ੍ਹਾਈ ਹੁੰਦੀ ਆ ਨਾ, ਆਪਾਂ ਕਈ ਵਾਰੀ ਪੁੱਛਦੇ ਹੁੰਦੇ ਆ ਵੀ ਬੰਦਾ ਕਿਵੇਂ ਆ, ਕਹਿਣਗੇ ਯਾਰ ਬੰਦਾ ਤਾਂ ਵਧੀਆ, ਊਂ ਰੁੱਖਾ ਜਿਹਾ ਬਾਹਲਾ। ਰੁੱਖਾ ਬੰਦਾ ਕਿਉਂ ਹੋ ਜਾਂਦਾ? ਉਹ ਘੱਟ ਸੋਸ਼ਲ ਕਿਉਂ ਹੁੰਦਾ? ਉਹਨੇ ਇਕੱਲੀ ਪੜ੍ਹਾਈ ਤੇ ਜ਼ੋਰ ਦਿੱਤਾ ਹੁੰਦਾ, ਇਕੱਲੇ ਸਿੱਧਾ ਨਿਸ਼ਾਨਾ ਆਪਾਂ ਕਹਿ ਲਈਏ ਮੱਛੀ ਦੀ ਅੱਖ ਦੇ ਵਿੱਚ ਹੀ ਹੁੰਦਾ ਵੀ ਆਪਾਂ ਨੰਬਰ ਲੈਣੇ ਨਾ ਅਰਜਨ ਵਾਂਗੂ, ਤੇ ਬਸ ਉਹ ਨਿਸ਼ਾਨਾ ਲਾਤਾ। ਪਰ ਜਿਵੇਂ ਆਪਾਂ ਕਹਿੰਦੇ ਹਾਂ, ਪੜ੍ਹਾਈ ਹੈ ਜਿਹੜੀ ਉਹ ਸਰਬਪੱਖੀ ਵਿਕਾਸ ਕਰਦੀ ਆ, ਬੰਦੇ ਨੂੰ ਸਾਰੇ ਖੇਤਰਾਂ ਦੇ ਵਿੱਚ ਅੱਗੇ ਆਉਣਾ ਚਾਹੀਦਾ। ਜੇ ਬੱਚੇ ਦਾ ਸੁਭਾਅ, ਬੱਚਾ ਸੋਸ਼ਲ ਨਹੀਂ, ਬੱਚੇ ਦੇ ਵਿੱਚ ਫੈਸਲਾ ਲੈਣ ਦੀ, ਸਹੀ ਫੈਸਲਾ ਲੈਣ ਦੀ ਸ਼ਕਤੀ ਨਹੀਂ ਜਾਂ ਸਮਰੱਥਾ ਨਹੀਂ, ਤਾਂ ਉਹਦੇ ਲਈ ਜਿੱਥੇ ਸਕੂਲ ਜ਼ਿੰਮੇਵਾਰ ਆ, ਉੱਥੇ ਉਹਦੇ ਮਾਂ ਪਿਓ, ਉਹਦੇ ਭੈਣ ਭਰਾ, ਉਹਦੇ ਚਾਚੇ ਤਾਏ, ਜੇ ਜੁਆਇੰਟ ਫੈਮਿਲੀ ਆ, ਤਾਂ ਉਹ ਸਾਰੇ ਜ਼ਿੰਮੇਵਾਰ ਹੁੰਦੇ ਆ, ਕਿਉਂਕਿ ਆਪਾਂ ਸੰਵੇਦਨਸ਼ੀਲ ਆ, ਇਮੋਸ਼ਨਲ ਆ। ਬੰਦੇ ਦਾ ਜਦੋਂ ਬੱਚੇ ਦਾ ਪਾਲਣ ਪੋਸ਼ਣ ਹੁੰਦਾ, ਉਹਨੂੰ ਇੱਕ ਨਹੀਂ ਬਹੁਤ ਸਾਰੇ ਕਾਰਕ ਆ ਜਿਹੜੇ ਉਹ ਪ੍ਰਭਾਵਿਤ ਕਰਦੇ ਨੇ। ਇਸ ਕਰਕੇ ਕੋਈ ਇਹ ਨਾ ਆਖੇ ਯਾਰ ਬੰਦਾ ਬੜਾ ਖੁਸ਼ਕ ਜਿਹਾ। ਆਪਾਂ ਕਹਿੰਦੇ ਹੁੰਦੇ ਆ ਨਾ ਵੀ ਇੰਨੇ ਮਿੱਠੇ ਨਾ ਹੋ ਕਿ ਹਰੇਕ ਤੁਹਾਨੂੰ ਖਾ ਜੇ, ਤੇ ਇੰਨੇ ਕੌੜੇ ਵੀ ਨਾ ਹੋ ਕਿ ਤੁਹਾਡੇ ਨੇੜੇ ਨਾ ਆਵੇ। ਇੱਕ ਬੈਲੈਂਸ ਹਰੇਕ ਚੀਜ਼ ਦੇ ਵਿੱਚ। ਕਹਿੰਦੇ ਹੁੰਦੇ ਆ ਵੀ ਜਿਵੇਂ ਕਹਿੰਦੇ ਆ ਘਿਓ ਮੱਲਾਂ ਨੂੰ, ਹਨਾ, ਖੁਰਾਕਾਂ ਹੁੰਦੀਆਂ ਨੇ, ਤੇ ਉਹਦੇ ਵਿੱਚ ਇਹ ਨਹੀਂ ਹੁੰਦਾ ਕਿ ਆਪਾਂ ਵੀ ਇੱਕ ਪਾਸੇ ਤਰੱਕੀ ਬਹੁਤ ਕਰ ਜਾਈਏ, ਦੂਜੇ ਪਾਸੇ ਪਿੱਛੇ ਰਹਿ ਜਾਈਏ। ਸੋ ਇਹ ਬਹੁਤ ਜ਼ਰੂਰੀ ਸਾਡਾ ਫਰਜ਼ ਬਣਦਾ। ਪਰ ਹੁਣ ਗੱਲ ਆਉਂਦੀ ਆ ਅੱਜ ਦਾ ਜ਼ਮਾਨਾ ਜਿਹੜਾ ਗਿਆਨ ਦੀ, ਇਹ ਪਹਿਲਾਂ ਖੁਰਾਕਾਂ ਦਾ ਜ਼ੋਰ ਹੁੰਦਾ ਸੀ। ਸਮਾਂ ਪਹਿਲਾਂ ਵੀ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਹੀ ਗੱਲਾਂ ਕਰਦਾ ਰਹਿਣਾ ਮੈਂ ਕਿ ਇਹ ਸਮਾਂ ਬਦਲਦਾ, ਹਰੇਕ ਸਮੇਂ ਦੇ ਨਾਲ ਉਹ ਚੀਜ਼ਾਂ ਬਦਲਦੀਆਂ ਰਹਿੰਦੀਆਂ ਨੇ। ਅੱਜ ਜੇ ਅਸੀਂ ਗੱਲ ਕਰੀਏ ਤਨ ਦੀ ਪ੍ਰੈਕਟਿਸ ਲਈ ਜਿੰਮ ਬਣੇ ਹੋਏ ਨੇ, ਆਥਣੇ ਮਹਿੰਗੀਆਂ ਕਾਰਾਂ 'ਤੇ ਲੋਕ ਸ਼ਾਮ ਨੂੰ ਜਾਂ ਸਵੇਰੇ ਜਾਂਦੇ ਨੇ, ਉੱਥੇ ਪ੍ਰੈਕਟਿਸ ਕਰਦੇ ਨੇ, ਪਰ ਮਨ ਦੀ ਪ੍ਰੈਕਟਿਸ ਲਈ ਕੋਈ ਜਿੰਮ ਨਹੀਂ ਬਣਿਆ। ਮਨ ਤੋਂ ਭਾਵ ਕੀ ਆ ਕਿ ਤੁਹਾਡਾ ਜਿਹੜਾ ਇੱਕ ਥਰਡ ਸੈਂਸ ਕਹਿ ਲਓ ਉਸਨੂੰ, ਇੰਟਿਊਸ਼ਨ ਕਹਿ ਲਓ ਇੰਗਲਿਸ਼ ਦੇ ਵਿੱਚ, ਜਾਂ ਅਸੀਂ ਕਹਿ ਲਈਏ ਜੀਵਨ ਜਾਂਚ ਕਹਿ ਲਓ ਸੌਖੇ ਸ਼ਬਦਾਂ ਦੇ ਵਿੱਚ, ਉਸ ਦੀ ਪ੍ਰੈਕਟਿਸ ਲਈ ਕੋਈ ਚੀਜ਼ ਨਹੀਂ ਬਣੀ ਕਿ ਅਸੀਂ ਬਿਲਕੁਲ ਇੱਕ ਬੈਲੈਂਸ ਸਾਡਾ ਸੁਭਾਅ ਹੋਵੇ ਅਤੇ ਅਸੀਂ ਸਹੀ ਸਮੇਂ 'ਤੇ ਸਹੀ ਫੈਸਲੇ, ਇਹ ਨਾ ਹੋਵੇ ਕਿ ਫਲ ਇੰਨਾ ਪੱਕ ਜੇ ਜਾਂ ਫਲ ਕੱਚਾ ਤੋੜ ਲਈਏ। ਇਹ ਛੋਟੀਆਂ ਛੋਟੀਆਂ ਗੱਲਾਂ ਨੇ ਜਿਹੜੀਆਂ ਨਾ ਤਾਂ ਇਹ ਸਕੂਲਾਂ 'ਚ ਦੱਸੀਆਂ ਜਾਂਦੀਆਂ ਨੇ, ਨਾ ਕਿਸੇ ਸਿਲੇਬਸ ਦਾ ਹਿੱਸਾ, ਨਾ ਕਿਸੇ ਪ੍ਰੀਖਿਆ ਦਾ ਹਿੱਸਾ। ਇਹ ਬੱਚਾ ਆਲੇ ਦੁਆਲੇ ਤੋਂ ਸਿੱਖਦਾ। ਜੇਕਰ ਅਸੀਂ ਗੱਲ ਕਰੀਏ ਕਿ ਸਾਡੇ ਨਾ ਇੱਕ ਗੁਆਂਢੀ ਸੀਗੇ ਸੱਜਣ, ਉਹ ਕਹਿੰਦੇ ਯਾਰ ਸ਼ਹਿਰੀ ਜਵਾਕ ਨਾ ਖੱਟੇ ਡੱਡੂ ਵਰਗੇ ਨਿਕਲ ਆਉਂਦੇ ਆ, ਰੰਗ ਬੜਾ ਸਾਫ਼ ਹੋ ਜਾਂਦਾ। ਜਦੋਂ ਜਵਾਕ ਨੂੰ ਬਾਹਰ ਕਿਸੇ ਨੂੰ ਮਿਲਣ ਹੀ ਨਹੀਂ ਦੇਣਾ, ਆਪਾਂ ਉਹਨੂੰ ਸਮਾਜ ਦੇ ਵਿੱਚ ਜਾਣ ਨਹੀਂ ਦੇਣਾ, ਮਿੱਟੀ ਲੱਗਣ ਨਹੀਂ ਦੇਣੀ। ਪਰ ਜਿਹੜਾ ਹੈਗਾ ਸਮਾਜ ਦੇ ਵਿੱਚ ਸਾਨੂੰ ਸਾਰੀਆਂ ਚੀਜ਼ਾਂ, ਇੱਕ ਪਰਸਨੈਲਿਟੀ ਦੀ ਬਣਨ ਲਈ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਆ। ਜਿਵੇਂ ਕਹਿੰਦੇ ਆ ਕਿ ਨਵੇਂ ਪੱਤੇ ਫੇਰ ਆਉਂਦੇ ਨੇ ਜੇ ਪੁਰਾਣੇ ਝੜਦੇ ਨੇ। ਇੱਕ ਖੋਜ ਹੋਈ ਆ, ਕਹਿੰਦੇ ਹਰ 3 ਸਾਲ ਬਾਅਦ ਤੁਸੀਂ ਨਵੇਂ ਸਕਿੱਲ ਸਿੱਖੋ, ਨਵੀਂ ਗਿਆਨ ਲਓ, ਅਪਡੇਟ ਹੋ, ਨਵੀਂ ਨੌਲੇਜ ਹਾਸਲ ਕਰੋ। ਜੇਕਰ ਅਸੀਂ ਅੱਜ ਜ਼ਮਾਨਾ ਕੰਪਿਊਟਰ ਦਾ, ਸਾਨੂੰ ਕੰਪਿਊਟਰ ਨਹੀਂ ਆਉਂਦਾ ਤਾਂ ਅਸੀਂ ਕਿਤੇ ਨਾ ਕਿਤੇ ਪਿੱਛੇ ਹਾਂ। ਸਾਨੂੰ ਇਹ ਚੀਜ਼ਾਂ ਅਕਵਾਇਰ ਕਰਨੀਆਂ ਚਾਹੀਦੀਆਂ ਨੇ। ਕੰਪਿਊਟਰ ਦੀ ਨੌਲੇਜ, ਤਕਨੀਕ ਦੀ, ਜਿਹੜੀ ਔਨਲਾਈਨ ਪੈਸਿਆਂ ਦਾ ਲੈਣ ਦੇਣ, ਜਾਂ ਅਸੀਂ ਕਹਿ ਲਈਏ ਮੈਸੇਜਿੰਗ ਆ, ਕੋਈ WhatsApp ਆ, ਕੋਈ ਜਿਹੜੇ ਵੀ ਹੈਗੇ ਨੇ ਮਾਧਿਅਮ, ਉਹਨਾਂ ਰਾਹੀਂ ਸਾਨੂੰ ਆਪਦੀ ਗੱਲਬਾਤ ਆ ਜਿਹੜੀ ਉਹ ਸਿੱਖਣੀ ਚਾਹੀਦੀ ਆ। ਸੋ ਜਿਹੜੇ ਲੋਕ ਮਨ ਦੀ ਪ੍ਰੈਕਟਿਸ ਤੋਂ ਭਾਵ ਕੀ ਆ, ਜਿਹੜੇ ਲੋਕ ਕੁਛ ਨਾ ਕੁਛ ਨਵਾਂ ਗੁਣ ਸਿੱਖਦੇ ਨੇ, ਉਹਨਾਂ ਦੇ ਕਹਿੰਦੇ ਬਿਮਾਰੀ ਨੇੜੇ ਨਹੀਂ ਆਉਂਦੀ। ਅਸੀਂ ਕਈ ਵਾਰੀ ਸਰੀਰਕ ਤੌਰ 'ਤੇ ਤਾਂ ਬਹੁਤ ਸਟਰੋਂਗ ਹੋ ਜਾਂਦੇ ਹਾਂ, ਪਰ ਸਾਡਾ ਮਨ ਜਿਹੜਾ ਆਸੇ-ਪਾਸੇ ਨੂੰ ਅਡੈਪਟ ਕਰਨਾ, ਆਸੇ-ਪਾਸੇ ਨੂੰ ਕਿ ਅਸੀਂ ਬਾਹਲਾ ਕੰਪੀਟੀਸ਼ਨ ਨਾ ਕਰੀਏ, ਬਾਹਲਾ ਅਸੀਂ ਇਹ ਨਾ ਕਰੀਏ ਕਿ ਸਾਰੀਆਂ ਚੀਜ਼ਾਂ ਸਾਨੂੰ ਮਿਲਣ, ਇਹ ਕਿਤਾਬ 'ਚ ਨਹੀਂ ਕਿਸੇ 'ਚ ਵੀ ਲਿਖਿਆ। ਇਹ ਤੁਹਾਡੀ ਜੀਵਨ ਜਾਂਚ ਤੁਹਾਨੂੰ ਦੱਸਦੀ ਆ। ਜਾਂ ਕਈ ਵਾਰੀ ਅਸੀਂ ਸਮਝਦੇ ਹਾਂ ਵੀ ਸਾਡੀਆਂ ਖੁਸ਼ੀਆਂ ਦੀ ਚਾਬੀ ਦੂਜੇ ਕੋਲੇ ਆ, ਸਾਡਾ ਮਿੱਤਰ ਆਊਗਾ, ਉਹ ਜਿੰਦਾ ਖੋਲ੍ਹੂਗਾ, ਫਿਰ ਸਾਨੂੰ ਖੁਸ਼ੀਆਂ ਮਿਲਣਗੀਆਂ। ਜਾਂ ਵੀ ਯਾਰ ਮੈਂ ਕੰਮ ਕਰ ਲਿਆ, ਜਿੰਨਾ ਚਿਰ ਆਸੇ-ਪਾਸੇ ਵਾਲਾ ਬੰਦਾ ਸ਼ਾਬਾਸ਼ ਨਹੀਂ ਦਿੰਦਾ ਨਾ, ਉਨਾ ਚਿਰ ਤਾਂ ਗੱਲ ਹੀ ਨਹੀਂ ਬਣਦੀ। ਸਾਨੂੰ ਪਾਸੇ ਆਸੇ ਕੋਈ ਸ਼ਾਬਾਸ਼ ਮਿਲੇ ਵੀ ਉਹ ਆਖੇ ਆ ਕੇ ਉਹ ਸਰਟੀਫਿਕੇਟ ਭਰ ਕੇ ਦੇਵੇ, ਅਸੀਂ ਫੇਰ ਅੱਗੇ ਤੁਰਾਂਗੇ। ਇਹ ਚੀਜ਼ਾਂ ਥੋੜ੍ਹਾ ਜਿਹਾ ਹਾਰਡ ਹੋਣਾ, ਥੋੜ੍ਹਾ ਜਿਹਾ ਇਕੱਲੇ ਤੁਰਨਾ, ਜਿਵੇਂ ਬਾਜ ਵਾਂਗੂ ਇਕੱਲੇ ਉੱਡਣਾ, ਇਹ ਚੀਜ਼ਾਂ ਤਜਰਬਾ ਵੀ ਦਿੰਦਾ ਅਤੇ ਸਾਨੂੰ ਵੀ ਬੱਚਿਆਂ ਨੂੰ ਇਸ ਗੱਲ ਦੀ ਬਹੁਤ ਹੱਦ ਤੱਕ ਸਪੋਰਟ ਕਰਨ ਦੀ ਲੋੜ ਆ। ਅਤੇ ਇਹ ਗੱਲਾਂ ਕੋਈ ਸਕੂਲ ਦੇ ਸਿਲੇਬਸ ਦਾ, ਕਿਸੇ ਪਾਠਕ੍ਰਮ ਦਾ ਹਿੱਸਾ ਨਹੀਂ। ਭਾਵੇਂ ਸਕੂਲਾਂ ਦੇ ਵਿੱਚ ਸਾਡੇ, ਜੇ ਮੈਂ ਪੰਜਾਬ ਦੀ ਗੱਲ ਕਰਾਂ, welcome life subject ਇੱਕ ਨਵਾਂ ਇੰਟਰੋਡਿਊਸ ਕੀਤਾ, ਉਹਦੇ ਵਿੱਚ ਬੱਚਿਆਂ ਨੂੰ ਕੁਛ ਐਕਟੀਵਿਟੀਆਂ ਕਰਾਈਆਂ ਜਾਂਦੀਆਂ ਨੇ, ਕੁਛ ਕਿਰਿਆਵਾਂ ਕਰਾਈਆਂ ਜਾਂਦੀਆਂ ਨੇ। ਪਰ ਜਿਵੇਂ ਕਹਿੰਦੇ ਹੁੰਦੇ ਆ ਨਾ, ਜੇ ਤੁਸੀਂ ਕਾਰ ਚਲਾਉਣੀ ਸਿੱਖਣੀ ਆ ਤੇ ਤੁਹਾਨੂੰ ਕਿਤਾਬ ਫੜਾ ਦਈਏ ਵੀ ਭਾਈ ਕਾਰ ਐਂ ਚਲਾਉਣੀ ਆ, ਉਸ ਤੋਂ ਬਾਅਦ ਇਹਦਾ ਪਹਿਲਾ ਗੇਅਰ ਆ, ਦੂਜਾ ਗੇਅਰ ਆ, ਕਲੱਚ ਦੱਬਣਾ, ਬ੍ਰੇਕ ਦੱਬਣਾ, ਉਹ ਕਰਨਾ, ਮਤਲਬ ਕਿ ਉਹ ਚੀਜ਼ਾਂ ਬੰਦਾ ਨਹੀਂ ਸਿੱਖ ਸਕਦਾ ਜਿੰਨਾ ਚਿਰ ਉਹ ਪ੍ਰੈਕਟੀਕਲ ਨਹੀਂ ਕਰਦਾ। ਜੇ ਅਸੀਂ ਗੱਲ ਕਰੀਏ ਸਾਡੇ ਸਿੱਖ ਧਰਮ ਦੀ ਗੱਲ ਕਰੀਏ, ਸੰਗਤ ਪੰਗਤ ਦੀ ਗੱਲ ਕਰੀਏ, ਤਾਂ ਉਹ ਬੜੇ ਉਹਨਾਂ ਦੇ ਵਿਸ਼ਾਲ ਅਰਥ ਆ ਉਹ ਚੀਜ਼ਾਂ ਦੇ ਆਪਣੇ ਆਪ ਦੇ ਵਿੱਚ। ਉਹ ਆਪਣੇ ਆਪ ਦੇ ਵਿੱਚ ਇੱਕ PhDਆਂ ਸੀ। ਤੇ ਜਿਹੜੇ ਉਹ ਕਨਸੈਪਟ ਨੇ ਕਿ ਬੰਦੇ ਨੂੰ ਛੂਤ ਛਾਤ ਤੋਂ ਹੀ ਮੁਕਤੀ ਮਿਲਦੀ ਆ, ਬੰਦੇ ਨੂੰ ਇਕੱਠ ਦੇ ਵਿੱਚ ਰਹਿਣ ਦੀ ਵੀ ਆਦਤ ਬਣਦੀ। ਦੋਸਤ, ਮਿੱਤਰ, ਤੁਹਾਡਾ ਸਰਕਲ ਕਿਸ ਤਰ੍ਹਾਂ ਦਾ ਹੋਵੇ ਜਾਂ ਤੁਸੀਂ ਕਿਹੜੀਆਂ ਚੀਜ਼ਾਂ ਨੂੰ ਸਿੱਖਦੇ ਹੋ, ਕਿਹੜੀਆਂ ਚੀਜ਼ਾਂ ਵੱਲ ਅਟਰੈਕਟ ਹੁੰਦੇ ਹੋ, ਇਹ ਚੀਜ਼ਾਂ ਬਹੁਤ ਜ਼ਰੂਰੀ ਆ। ਤੇ ਇੱਕ ਅੱਜ ਦੀ ਵੀਡੀਓ ਦੇ ਵਿੱਚ ਮੈਂ ਇਹ ਗੱਲ ਵੀ ਕਰਨੀ ਚਾਹੂੰਗਾ ਕਿ ਬਹੁਤੇ ਰੌਲੇ ਇਸ ਗੱਲ ਦੇ ਆ ਕਿ ਬੰਦਿਆਂ ਨੂੰ ਕੰਮ ਆ ਜਿਹੜਾ ਉਹਨਾਂ ਦੀ ਚੁਆਇਸ ਅਨੁਸਾਰ ਨਹੀਂ ਮਿਲਿਆ। ਗੁਰਦਾਸ ਮਾਨ ਗਾਉਣ ਲੱਗ ਗਿਆ, ਲਤਾ ਮੰਗੇਸ਼ਕਰ ਗਾਉਣ ਲੱਗ ਗਈ, ਕਪਿਲ ਦੇਵ ਕ੍ਰਿਕਟ ਖੇਡਣ ਲੱਗ ਗਿਆ। ਜੇ ਆਪਾਂ ਗੱਲ ਕਰੀਏ, ਸੁਨੀਲ ਗਵਾਸਕਰ ਕ੍ਰਿਕਟ ਖੇਡਣ ਲੱਗ ਗਿਆ, ਸਾਡੇ ਹਰਜੀਤ ਬਾਜਾਖਾਨਾ ਸੀ, ਉਹ ਕਬੱਡੀ ਖੇਡਣ ਲੱਗ ਗਿਆ, ਹਰਪ੍ਰੀਤ ਬਾਬਾ ਕਮਾਲੂ ਸਾਡੇ, ਉਹ ਕਬੱਡੀ ਖੇਡਣ ਲੱਗ ਗਏ। ਜਾਂ ਹੋਰ ਗੱਲ ਕਰੀਏ, ਕਿੰਨੇ ਜਿਹੜੇ ਲੋਕ ਉਸੇ ਫੀਲਡ ਦੇ ਬੰਦੇ ਸੀ ਤੇ ਉਸੇ ਫੀਲਡ ਦੇ ਵਿੱਚ ਚਲੇ ਗਏ, ਉਹਨਾਂ ਨੇ ਨਾਲੇ ਤਾਂ ਪੈਸੇ ਕਮਾਏ ਤੇ ਨਾਲੇ ਉਹ ਬਹੁਤ ਮੈਂਟਲੀ ਫਿਜ਼ੀਕਲੀ ਸੈੱਟ ਰਹੇ। ਗੱਲ ਇਹ ਹੁੰਦੀ ਆ ਵੀ ਜਦੋਂ ਮਿਸਫਿਟਿੰਗ, ਬੰਦੇ ਨੇ ਬਣਨਾ ਤਾਂ ਸੀ ਉਹਨੇ ਪਟਵਾਰੀ ਤੇ ਬਣਾਤਾ ਉਹਨੂੰ ਆਪਾਂ ਪੁਲਿਸ ਵਾਲਾ, ਉਹ ਬਹੁਤ ਵੱਡੀ ਦਿੱਕਤ ਹੁੰਦੀ ਹੈ। ਸੋ ਮੈਂ ਜ਼ਰੂਰ ਬੇਨਤੀ ਕਰੂੰਗਾ ਕਿ ਪੇਪਰ ਚੱਲ ਰਹੇ ਨੇ, ਬੱਚਿਆਂ ਤੇ ਬਿਲਕੁਲ ਅਨਨਸੈਸਰੀ, ਗੈਰ ਜ਼ਰੂਰੀ ਪ੍ਰੈਸ਼ਰ ਨਾ ਪਾਓ। ਆਪਣੇ ਵੇਲੇ ਜਾਂ ਪਿਛਲੇ ਸਮੇਂ 'ਚ ਆਪਾਂ ਗੱਲ ਕਰੀਏ, ਤਿੰਨ ਹੀ ਪੜ੍ਹਾਈਆਂ ਆਉਂਦੀਆਂ ਸੀ, BA ਕਰ ਲਓ, BCom ਕਰ ਲਓ, BSc ਕਰ ਲਓ। ਅੱਜ ਕੱਲ੍ਹ ਇੰਨੀਆਂ ਲਾਈਨਾਂ ਨੇ, ਇੰਨੇ ਰੁਜ਼ਗਾਰ ਨੇ, ਕੋਈ ਆਰਟਸ ਦੀ ਪੜ੍ਹਾਈ ਮਾੜੀ ਨਹੀਂ, ਬੰਦਾ ਉਹ ਮਤਲਬ ਕਿ ਉੱਥੇ ਵੀ ਬਹੁਤ ਤਰੱਕੀ ਕਰ ਸਕਦਾ। ਕੋਈ ਜ਼ਰੂਰੀ ਨਹੀਂ ਕਿ ਸਾਇੰਸ, ਮੈਥ ਜਾਂ ਇਹਨਾਂ ਪੜ੍ਹਾਈਆਂ 'ਚ ਹੀ ਬਹੁਤ ਤਰੱਕੀ ਆ। ਤੁਸੀਂ ਬਹੁਤ ਸਾਰੇ ਲੋਕ ਦੇਖੇ ਹੋਣਗੇ ਕਿ ਉਹਨਾਂ ਕੋਲ ਪੜ੍ਹਾਈ ਥੋੜ੍ਹੀ ਆ, 10ਵੀਂ ਪੜ੍ਹੇ ਨੇ, 12ਵੀਂ ਪੜ੍ਹੇ ਨੇ, ਬਸ ਠੀਕ ਆ, ਪਤਾ ਲੱਗ ਗਿਆ ਵੀ ਇੰਨੀ ਕੁ ਪੜ੍ਹਾਈ ਜ਼ਰੂਰੀ ਆ। ਉਹ ਤੋਂ ਬਾਅਦ ਉਹਨਾਂ ਦੀ ਕੋਈ ਮੋਟੀਵੇਸ਼ਨ, ਉਹਨਾਂ ਦੇ ਅੰਦਰੋਂ ਪੈਸ਼ਨ ਹੋਰ ਆਇਆ, ਉਹਨਾਂ ਨੇ ਬਿਜ਼ਨਸ ਸੈਟਅਪ ਕੀਤੇ, ਬਿਜ਼ਨਸ ਸਟਾਰਟ ਕੀਤੇ, ਤਾਂ ਉਹ ਬਹੁਤ ਤਰੱਕੀ ਕਰ ਗਏ। ਸੋ ਚੰਗੀਆਂ ਗੱਲਾਂ ਸਾਡੇ 'ਚ ਕਿਵੇਂ ਆਉਣ? ਸਾਡੇ ਮੈਨੂੰ ਇੱਕ ਰਿਸ਼ਤੇਦਾਰ ਦਾ ਫੋਨ ਆਇਆ, ਬੱਚਾ ਉਹ ਬੜਾ ਦਿੱਲੀ ਅਫਸਰ ਲੱਗਿਆ ਹੋਇਆ, ਉਹਦੀ ਵਾਈਫ ਵੀ ਕਲਾਸ 1 ਅਫਸਰ ਆ, ਤੇ ਉਹ ਮੈਨੂੰ ਕਹਿੰਦਾ, ਮਾਸੜ ਜੀ, ਮੇਰੀ ਮੈਰਿਜ ਹੋ ਗਈ ਸੀ ਤੇ ਮੈਂ ਤੁਹਾਨੂੰ WhatsApp ਕੀਤੀਆਂ ਨੇ ਫੋਟੋਜ਼। ਮੈਂ ਬੜਾ ਹੈਰਾਨ ਹੋਇਆ ਵੀ ਯਾਰ ਆਪਣੇ ਤਾਂ ਮੈਰਿਜ ਹੋਣ ਦਾ ਭਾਵ ਇਹ ਹੁੰਦਾ 5-7 ਲੱਖ ਰੁਪਈਏ ਦਾ ਪੈਲਸ ਕਰਾਓ, 10-20 ਲੱਖ ਰੁਪਈਆ ਉੱਥੇ ਖਰਚ ਕਰੋ ਤੇ ਵੀ ਫੇਰ ਵਿਆਹ ਹੁੰਦਾ ਵਧੀਆ। ਉਹ ਕਹਿੰਦਾ ਜੀ ਵਿਆਹ ਹੋ ਗਿਆ ਸੀ, ਮੈਂ ਤੁਹਾਨੂੰ WhatsApp ਕਰਤਾ। ਅਸਲ ਦੇ ਵਿੱਚ ਕਹਿੰਦਾ ਜਿੱਦੇ ਸਾਡੀ ਮੈਰਿਜ ਸੀ, ਉਦੇ ਵੀ ਸਾਡੇ ਪ੍ਰੋਜੈਕਟ ਚੱਲ ਰਹੇ ਸੀ। ਅਸੀਂ ਦੋਨਾਂ ਨੇ ਵੀ, ਤੁਹਾਡੀ ਨੂੰਹ ਵੀ ਉੱਥੇ ਹੀ ਕੰਮ ਕਰਦੀ ਆ ਮੇਰੇ ਨਾਲ, ਤੇ ਅਸੀਂ ਦੋਨਾਂ ਨੇ ਉਸ ਦਿਨ ਵੀ ਅੱਧੀ ਛੁੱਟੀ ਲਈ, ਬਸ ਜਿਹੜੀਆਂ ਉਹ ਰਸਮਾਂ ਕਰਨੀਆਂ ਸੀ ਵਿਆਹ ਦੀਆਂ। ਤੁਸੀਂ ਦੇਖੋ ਵੀ ਇਹ ਜਿਹੜੇ ਲੋਕ ਨੇ, ਇਹ ਉਤਪਾਦਕ ਲੋਕ ਨੇ, ਪ੍ਰੋਡਕਟਿਵ ਬੱਚੇ ਨੇ, ਇਹ ਦੇਸ਼ ਦੇ ਨਿਰਮਾਣ ਦੇ ਵਿੱਚ ਹਿੱਸਾ ਪਾ ਰਹੇ ਨੇ। ਇਹਨਾਂ ਕੋਲੇ ਤੁਸੀਂ, ਮੈਂ ਨਹੀਂ ਕਹਿੰਦਾ, ਠੀਕ ਆ, ਵਿਆਹ ਹੋਣਾ ਹੁੰਦਾ ਇੱਕ ਵਾਰੀ ਵਿਆਹ, ਬਹੁਤ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਨੇ, ਪਰ ਤੁਸੀਂ ਦੇਖੋ ਕਿੱਡੀ ਵੱਡੀ ਕੁਰਬਾਨੀ ਆ। ਉਹ ਕਹਿੰਦਾ ਵੀ ਅਸੀਂ ਹੁਣ ਤੁਹਾਨੂੰ WhatsApp ਸਾਰੇ ਨਾ ਰਿਸ਼ਤੇਦਾਰੀਆਂ ਨੂੰ ਬਣਾ ਕੇ ਦਿੱਤਾ ਤੇ ਤੁਸੀਂ ਸਾਨੂੰ ਉਹਦੀਆਂ ਡੇਟਾਂ ਦੱਸ ਦਿਓ ਕਿਹੜੇ ਕਿਹੜੇ ਦਿਨ ਹੋਵੋਗੇ, ਅਸੀਂ ਦੋਨੇ ਜਾਣੇ ਸਾਰੀਆਂ ਰਿਸ਼ਤੇਦਾਰੀਆਂ 'ਚ ਮਿਲ ਕੇ ਜਾਵਾਂਗੇ, ਤੁਹਾਡੇ ਸਾਰਿਆਂ ਨਾਲ ਵਿਚਾਰਾਂ ਦੀ ਸਾਂਝ ਪਾ ਕੇ ਜਾਵਾਂਗੇ, ਗੱਲਾਂ ਬਾਤਾਂ ਕਰਕੇ ਜਾਵਾਂਗੇ।
ਤੇ ਜਿਹੜਾ ਤੁਸੀਂ ਸ਼ਗਨ ਜੋ ਵੀ ਉਹ ਕਰਨਾ ਹੋਇਆ ਹੈ ਨਾ, ਜਾਂ ਅਸੀਂ ਤੁਹਾਥੋਂ ਆਸ਼ੀਰਵਾਦ ਲੈਣਾ, ਤੁਹਾਡੇ ਕੋਲੇ ਆਵਾਂਗੇ। ਸੋ ਇਹ ਪੜ੍ਹਾਈ ਤੁਸੀਂ ਦੇਖੋ ਬੱਚੇ ਨੂੰ ਕਿੱਥੋਂ ਆ ਗਈ ਅਕਲ ਇਹ, ਹੈ ਨਾ? ਤੁਸੀਂ ਮਤਲਬ ਕਿ ਦੇਖੋ, ਉਹਨੇ ਵੀ ਬੀਟੈਕ ਵੀ ਚੰਗੀ NIT ਚੋਂ ਕੀਤੀ, ਪੜ੍ਹਿਆ, ਟੈਸਟ ਪਾਸ ਕੀਤੇ, ਤੇ ਉਹ ਨੌਲੇਜ ਕਿੱਥੋਂ ਆ ਗਈ? ਇਹ ਸਾਡੇ ਆਮ ਵਿਵਹਾਰ ਦੇ ਵਿੱਚੋਂ ਚੀਜ਼ਾਂ ਮਿਸ ਕਿਉਂ ਆ ਇੱਥੇ? ਪਰ ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਵਿਆਹਾਂ 'ਤੇ ਖਰਚ ਨਾ ਕਰੋ ਜਾਂ ਆਪਾਂ ਕਹਿ ਦਈਏ ਵਿਆਹਾਂ 'ਤੇ ਜਸ਼ਨ ਨਾ ਮਨਾਓ। ਮਨਾਓ, ਬਹੁਤ ਜ਼ਰੂਰੀ ਆ, ਚਲੋ ਜ਼ਿੰਦਗੀ ਦੇ ਰੰਗ ਆ, ਪਰ ਇੱਕ ਕੇਸ ਇਹ ਵੀ ਆ। ਸੋ ਸਾਡੇ ਇੱਕ ਹੁੰਦੇ ਸੀ ਪ੍ਰਿੰਸੀਪਲ ਸਾਹਿਬ, ਉਹ ਕਹਿੰਦੇ ਵੀ ਚਾਹ ਦਾ ਕੱਪ ਵੀ ਨਹੀਂ ਪੀਂਦੇ ਤਾਂ ਕੌਮੀ ਘਾਟਾ, ਵੀ ਤੁਸੀਂ ਨੈਸ਼ਨਲ ਲੋਸ ਕੀਤਾ, ਤੁਸੀਂ ਚਾਹ ਕਿਉਂ ਤਿਆਰ ਕਰਵਾਈ? ਤੇ ਹੁਣ ਆਪਾਂ ਵਿਆਹਾਂ 'ਚ ਦੇਖਦੇ ਹਾਂ, ਸਾਡੇ ਕੋਲੇ ਫਰੂਟਾਂ ਵਾਲੇ ਫਿਰਦੇ ਹੁੰਦੇ ਆ। ਜੇ ਵਿਆਹ ਦੇ ਵਿੱਚ 300 ਦਾ ਇਕੱਠ ਆ ਤਾਂ 100 ਵੇਟਰ ਹੁੰਦਾ। ਉਹ ਜਿਹੜੇ ਸੇਵਾਦਾਰ ਹੁੰਦੇ ਨੇ ਮੁੰਡੇ ਸਾਡੇ, ਉਹ ਸਾਡੇ ਕੋਲੇ ਆ ਕੇ ਕਹਿੰਦੇ ਆ ਵੀ ਫਰੂਟ 10 ਪਲੇਟਾਂ ਰੱਖ ਜਾਂਦੇ ਨੇ। ਉਸ ਤੋਂ ਬਾਅਦ ਅਸੀਂ ਇੱਕ ਇੱਕ ਉਹਦੇ ਵਿੱਚੋਂ ਚੱਕਦੇ ਹਾਂ, ਉਹ ਤੋਂ ਬਾਅਦ ਉਹ ਨਵੀਂ ਚੀਜ਼, ਕੋਈ ਚਿਕਨ, ਕੋਈ ਫਿਸ਼, ਉਹ ਰੱਖੀ ਨੇ, ਉਹ ਚੱਕ ਕੇ ਡਸਟਬਿਨ 'ਚ ਪਾ ਦਿੰਦੇ ਆ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਕਿਤੇ ਨਾ ਕਿਤੇ ਸਾਨੂੰ ਗੁਜਰਾਤੀਆਂ ਤੋਂ ਜਾਂ ਅਸੀਂ ਕਹਿ ਲਈਏ ਜਿਹੜਾ ਸਾਦਾ ਪੁਣਾ ਤੇ ਸ਼ਾਨ ਸ਼ਾਲੀਨਤਾ, ਉਹ ਵੀ ਸਿੱਖਣ ਦੀ ਲੋੜ ਆ। ਕਿਸੇ ਪੜ੍ਹਾਈ 'ਚ ਨਹੀਂ ਲਿਖਿਆ। ਇਹ ਬੱਚਿਆਂ ਨੂੰ ਚੀਜ਼ਾਂ ਦੱਸਿਆ ਕਰੋ, ਬਹੁਤ ਲਾਜ਼ਮੀ ਆ, ਬਹੁਤ ਜ਼ਰੂਰੀ ਆ। ਇੱਕ ਜਿਹੜਾ ਤੱਕੜੀ ਆ, ਤੁਕਾਂਤ ਆ, ਜਿਹੜਾ ਇੱਕ ਸਹੀ ਹੈਗਾ, ਉਹਦੇ ਬਾਰੇ ਦੱਸਣ ਦੀ ਲੋੜ ਆ। ਜੇ ਆਪਾਂ ਇਹ ਦੱਸਾਂਗੇ ਬੱਚਿਆਂ ਨੂੰ, ਫਿਰ ਪਤਾ ਲੱਗੂ। ਆਪਾਂ ਕਹਿੰਦੇ ਆ ਵੀ ਚੰਗੀਆਂ ਚੀਜ਼ਾਂ ਨਹੀਂ ਪ੍ਰਮੋਟ ਹੋ ਰਹੀਆਂ, ਵੀ ਜੀ ਗਲਤ ਰਸਮਾਂ ਪ੍ਰਮੋਟ ਹੋ ਰਹੀਆਂ। ਚੰਗੀਆਂ ਦਾ ਆਪਾਂ ਕਦੇ ਮਾਡਲ ਹੀ ਨਹੀਂ ਦਿੱਤਾ। ਮੈਂ ਤੁਹਾਡੇ ਨਾਲ ਇਹ ਵਿਆਹ ਦੀ ਉਦਾਹਰਨ ਸਾਂਝੀ ਕਰਤੀ, ਤੁਸੀਂ ਸਾਂਝੀ ਕਰੋਗੇ ਅੱਗੇ, ਕਿਸੇ ਨਾਲ ਹੋਰ ਵੀ ਗੱਲ ਕਰੋਗੇ ਕਿ Punjabi Tabsra ਦੇ ਮਾਧਿਅਮ ਰਾਹੀਂ ਬਲਜਿੰਦਰ ਵੱਲੋਂ ਇਹ ਗੱਲ ਆਈ ਆ, ਜਾਂ ਤੁਹਾਡੇ ਕੋਲੇ ਬੜੀਆਂ ਉਦਾਹਰਨਾਂ ਹੋਣਗੀਆਂ। ਤੇ ਇਹ ਗੱਲਾਂ ਕਿਤੇ ਨਾ ਕਿਤੇ ਸਾਨੂੰ ਦੱਸਣ ਦੀ ਲੋੜ ਹੈ। ਜਿਹੜੀ ਹੈਗੀ ਆ ਫਾਈਨਾਂਸ ਦਾ ਮੈਨੇਜਮੈਂਟ ਆ, ਵਿੱਤ ਦਾ ਮੈਨੇਜਮੈਂਟ ਆ, ਉਹ ਬਹੁਤ ਜ਼ਰੂਰੀ ਆ। ਬਹੁਤ ਸਾਰੇ ਲੋਕ ਇਹੋ ਜਿਹੇ ਸਾਡੀ ਜ਼ਿੰਦਗੀ 'ਚ ਹੈਗੇ ਨੇ ਕਿ ਉਹਨਾਂ ਨੇ ਪੰਜ ਸੱਤ ਹੀ ਪੜ੍ਹੇ ਨੇ ਤੇ ਉਹ ਹਾਈਲੀ ਇਨਸਪਾਇਰਡ ਬੰਦੇ ਸੀ, ਉਹਨਾਂ ਦੇ ਸੁਪਨੇ ਸੀ, ਉਹਨਾਂ ਦਾ ਵਿਜ਼ਨ ਸੀ, ਉਹਨਾਂ ਨੇ ਲਾਈਫ ਦੇ ਵਿੱਚ ਬੜੀ ਤਰੱਕੀ ਕੀਤੀ, ਆਪਦੀਆਂ ਪੀੜ੍ਹੀਆਂ ਨੂੰ, ਬੱਚਿਆਂ ਨੂੰ, ਭੈਣ ਭਾਈਆਂ ਨੂੰ, ਸਾਰਿਆਂ ਨੂੰ ਨੌਕਰੀਆਂ 'ਤੇ ਸਾਰਿਆਂ ਨੂੰ ਸੈੱਟ ਕੀਤਾ। ਆਪ ਉਹ ਬਹੁਤ ਪਿੱਛੇ ਰਹੇ। ਉਹਨਾਂ ਨੇ ਹਰੇਕ ਨੂੰ, ਜਿਵੇਂ ਆਪਾਂ ਕਹਿ ਲਿਆ, ਘੁਮਿਆਰ ਵਾਂਗੂ ਮਿੱਟੀ ਪੱਥ ਕੇ ਖੂਬਸੂਰਤ ਬਰਤਨ ਤਿਆਰ ਕੀਤੇ। ਸੋ ਇਸ ਤਰ੍ਹਾਂ ਦੇ ਜੇ ਇਨਸਾਨ ਵਧਣਗੇ ਆਪਣੇ ਸਮਾਜ ਦੇ ਵਿੱਚ, ਤਾਂ ਕਿਤੇ ਨਾ ਕਿਤੇ ਰਿਜ਼ੈਂਟਮੈਂਟ ਘਟੂਗੀ, ਤਾਂ ਆਈਲੈਟਸ ਸੈਂਟਰ ਘਟਣਗੇ, ਤਾਂ ਸਾਡੇ ਜਿਹੜੇ ਬੱਚੇ ਆ ਉਹ ਦੇਸ਼ ਦੇ ਵਿੱਚ ਸਾਡਾ, ਆਪਾਂ ਕਹਿੰਦੇ ਹੁੰਦੇ ਨਾ, ਰਿਸ਼ੀਆਂ ਮੁਨੀਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ। ਕੈਨੇਡਾ ਨੂੰ ਕਹਿੰਦੇ ਆ, ਕਹਿੰਦੇ ਇਹ ਵੇਸਟ ਲੈਂਡ ਸੀ ਅੱਜ ਤੋਂ 200 ਸਾਲ ਪਹਿਲਾਂ, ਵੇਸਟ ਲੈਂਡ। ਤੇ ਆਸਟ੍ਰੇਲੀਆ ਦੀ ਗੱਲ ਕਰਦੇ ਆ ਜਦੋਂ, ਉਹ ਕਹਿੰਦੇ ਕਾਲੇ ਪਾਣੀ ਹੁੰਦਾ ਸੀਗਾ, ਟਾਪੂਆਂ ਦੀ ਧਰਤੀ, ਵੀ ਉੱਥੋਂ ਸਜ਼ਾ ਵਾਸਤੇ ਭੇਜਿਆ ਜਾਂਦਾ ਸੀ, ਤੇ ਅੱਜ ਅਸੀਂ 50-50 ਲੱਖ ਲਾ ਕੇ ਜਾਈ ਜਾਂਦੇ ਹਾਂ ਉੱਥੇ। ਇਹ ਗੱਲਾਂ ਬੜੀਆਂ ਸਧਾਰਨ ਨੇ, ਇਹ ਗੱਲਾਂ ਬੜੀਆਂ ਦੱਸਣ ਦੀ ਲੋੜ ਹੈ ਕਿ ਸਾਡੀ ਧਰਤੀ ਬਹੁਤ, ਮਤਲਬ ਕਿ ਇੱਥੇ ਇੰਨੇ ਯੁੱਗ ਪੁਰਸ਼, ਇੰਨੇ ਕ੍ਰਾਂਤੀਕਾਰੀ ਬੰਦੇ ਪੈਦਾ ਹੋਏ, ਇੰਨੀ ਸੰਘਰਸ਼ ਹੋਇਆ। ਇਹ ਗੱਲਾਂ ਦੱਸੂ ਕੌਣ? ਇਹ ਗੱਲਾਂ ਆਪਾਂ ਦੱਸਣੀਆਂ ਨੇ। ਸੋ Punjabi Tabsra ਦੇ ਮਾਧਿਅਮ ਤੇ ਅੱਜ ਦੀ ਐਤਵਾਰ ਦੀ ਗੱਲ ਦੇ ਵਿੱਚ ਮੈਂ ਤੁਹਾਡੇ ਨਾਲ ਇਹ ਗੱਲਾਂ ਕੀਤੀਆਂ ਨੇ। ਉਮੀਦ ਆ ਤੁਸੀਂ ਇਹਨਾਂ ਗੱਲਾਂ ਨੂੰ ਸ਼ੇਅਰ ਕਰੋਗੇ, ਪ੍ਰਮੋਟ ਕਰੋਗੇ ਤੇ ਆਪਣੀਆਂ ਗੱਲਾਂ ਨੂੰ ਅੱਗੇ ਭੇਜੋਗੇ। ਇਸ ਗੱਲ ਤੇ ਬੜੀ ਲੰਬੀ ਚੌੜੀ ਬਹਿਸ ਹੋ ਸਕਦੀ ਆ। ਜਿਹੜੇ ਸੁਣਦੇ ਨੇ, ਤੁਸੀਂ ਆਪਦੇ ਕਮੈਂਟਸ ਰਾਹੀਂ ਦੱਸ ਸਕਦੇ ਹੋ ਕਿ ਇਹਦੇ ਵਿੱਚ ਗੱਲ ਹੋਰ ਆਹ ਐਡ ਹੋ ਸਕਦੀ ਆ, ਦੋ ਸ਼ਬਦ ਆ, ਉਹਦੇ ਲਈ ਸਾਨੂੰ ਬੜੀ ਮੋਟੀਵੇਸ਼ਨ ਮਿਲਦੀ ਆ, ਸਾਨੂੰ ਬੜੀ ਪ੍ਰੇਰਨਾ ਮਿਲਦੀ ਆ। ਜਿਹੜੀਆਂ ਗੱਲਾਂ ਤੁਹਾਡੇ ਨਾਲ ਕਰਦੇ ਹਾਂ ਅਸੀਂ, ਉਹ ਕੋਈ ਐਂ ਨਹੀਂ ਹੁੰਦਾ ਵੀ ਸਾਡੇ ਕੋਲ, ਮੇਰੇ ਕੋਲੇ ਗੱਲਾਂ ਸਾਰੀਆਂ ਆ ਗਈਆਂ। ਇਹ ਤੁਹਾਡੇ ਸੁਝਾਅ ਹੁੰਦੇ ਨੇ, ਤੁਹਾਡੀਆਂ ਟਿੱਪਣੀਆਂ ਹੁੰਦੀਆਂ ਨੇ ਤੇ ਤੁਹਾਡਾ ਸਤਿਕਾਰ ਹੁੰਦਾ, ਤੁਹਾਡਾ ਪਿਆਰ ਹੁੰਦਾ, ਜਿਹਦੇ ਨਾਲ ਆਪਾਂ ਇੰਨਾ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ। ਸੋ ਅੱਜ ਜੇ ਆਪਾਂ ਜਿਹੜੀ ਮੇਨ ਗੱਲ ਸੀ ਕਿ ਐਜੂਕੇਸ਼ਨ ਨੂੰ ਲਾਈਫ ਓਰੀਐਂਟਡ ਕਿਵੇਂ ਕੀਤਾ ਜਾਵੇ, ਗੈਰ ਰਸਮੀ ਪੜ੍ਹਾਈ ਦੇ ਵਿੱਚੋਂ ਜਿਹੜੀਆਂ ਗੱਲਾਂ ਸਿੱਖੀਆਂ ਨੇ ਉਹ ਰਸਮੀ ਪੜ੍ਹਾਈ ਦੇ ਨਾਲ ਕਿੰਨਾ ਕੰਮ ਕਰਦੀਆਂ ਨੇ। ਸੋ ਇਹ ਗੱਲਾਂ ਨੂੰ ਆਪਾਂ ਨੂੰ ਪ੍ਰਮੋਟ ਕਰਨ ਦੀ ਲੋੜ ਆ, ਪ੍ਰਚਾਰ ਕਰਨ ਦੀ ਲੋੜ ਆ। ਤੇ ਸਾਰਿਆਂ ਨੂੰ ਤੁਹਾਨੂੰ ਬਹੁਤ ਬਹੁਤ ਸ਼ੁਕਰੀਆ, ਗੱਲਾਂ ਸੁਣਦੇ ਹੋ, ਧੰਨਵਾਦ। ਇਸੇ ਤਰ੍ਹਾਂ Punjabi Tabsra ਨਾਲ ਜੁੜੇ ਰਹੋ, ਪੇਜ ਨੂੰ ਜ਼ਰੂਰ ਫੋਲੋ ਕਰੋ Punjabi Tabsra ਨੂੰ। YouTube ਦੇ ਵਿੱਚ ਵੀ ਆਪਣਾ ਪੇਜ ਬਣਾਇਆ ਹੋਇਆ। ਕੁਛ ਕਈ ਵਾਰੀ ਵੀਡੀਓਜ਼ ਮੈਂ ਇੱਥੇ ਪਾ ਦਿੰਦਾ ਹੁੰਦਾ, YouTube ਤੇ ਨਹੀਂ ਪੈਂਦੀਆਂ, ਕੁਛ ਵੀਡੀਓ YouTube ਤੇ ਪਾ ਦਿੰਦੇ ਹਾਂ, ਇੱਥੇ ਨਹੀਂ ਪੈਂਦੀਆਂ ਕਾਹਲ ਦੇ ਵਿੱਚ, ਕਿਉਂਕਿ ਰੁਝੇਵੇਂ ਬੜੇ ਹੁੰਦੇ ਨੇ ਜ਼ਿੰਦਗੀ ਦੇ। ਤਾਂ ਤੁਸੀਂ ਦੋਨੇ ਪਲੇਟਫਾਰਮਸ ਤੇ ਜਾਂ ਅਸੀਂ Instagram ਤੇ ਛੋਟੀਆਂ ਵੀਡੀਓ ਪੈਂਦੀਆਂ ਨੇ, ਉੱਥੇ ਵੀ ਆਪਾਂ ਗੱਲ ਕਰਦੇ ਰਹਿੰਦੇ ਹਾਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਲਾਮਤ ਰਹੋ, ਜ਼ਿੰਦਗੀ ਜਿੰਦਾਬਾਦ।